ਧੰਨ ਹਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਜਿਨ੍ਹਾਂ ਨੇ ਆਪ ਪ੍ਰੈਕਟੀਕਲ ਜੀਵਨ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਰਸਤਾ ਬਤਾਇਆ ਹੈ। ਸੋ ਪਰਿਵਾਰ ਛੱਡਿਆ, ਘਰ ਛੱਡਿਆ, ਬੱਚੇ ਛੱਡੇ। ਇਹ ਸੱਸ ਸਹੁਰਾ ਵੀ ਮੰਦਾ ਚੰਗਾ ਬੋਲਦੇ ਹਨ, ਪਰ ਉਦਾਸੀਆਂ ਕੀਤੀਆਂ। ਜਿੱਧਰ ਹੀ ਗਏ ਸਾਰੇ ਮੱਕੀ ਦੇ ਦਾਣੇ ਵਾਂਗੂ ਅੱਜ ਵਾਂਗੂ ਭੁੱਜ ਰਹੇ ਸੀ। ਦੁਖੀ ਦੁਖੀ ਦੁਖੀ। ਸੋ ਇਹ ਸੱਚ ਦਾ ਡੰਕਾ ਵਜਾਇਆ, ਪਰਵਾਹ ਨਹੀਂ ਕੀਤੀ। ਸੋ ਭਗਤਾਂ ਤੇ ਸੰਸਾਰੀਆਂ 'ਚ ਕੀ ਫਰਕ ਹੈ? ਇਹ ਦੀਵਾ ਬਾਲਣਾ ਪਏਗਾ। ਕਈ ਦੀਵਾਲੀਆਂ ਲੰਘ ਗਈਆਂ, ਦੀਵਾ ਬਲਿਆ ਨਹੀਂ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਉਹ ਪ੍ਰਗਟੇ ਹੀ ਹੋਏ ਹਨ। ਬਾਹਰਲੇ ਅੱਖਾਂ ਸੰਸਾਰ ਨੂੰ ਵੇਖਣਗੀਆਂ, ਅਤਰੀਮ ਅੱਖਾਂ ਹਨ, ਸੂਖਮ ਸਰੀਰ ਹੈ ਅੰਦਰ, ਆਤਮਾ 'ਚ ਖਜ਼ਾਨੇ ਹਨ। ਕਾਮ ਕ੍ਰੋਧ ਹੰਕਾਰ ਇਹ ਚਾਹੀਦਾ ਸੀ, ਇਹ ਸਾਡੀ ਤਾਕਤ ਸੀ, ਫਿਊਲ ਸੀ। ਠੀਕ ਹੈ, ਕਿਸੇ ਨਾਲ ਦੋਸਤੀ ਹੈ, ਮਿੱਤਰਤਾ ਹੈ, ਪਿਆਰ ਹੈ, ਪ੍ਰੇਮ ਹੈ ਵੀ ਆ ਨਾ, ਜਿੱਥੇ ਲੋਭ ਹੈ ਕਿਵੇਂ ਬਰਾਬਰ ਵੰਡ ਲਾਂਗੇ? ਨਹੀਂ। ਜਿਹੜੇ ਤੱਕੜੀ ਦੇ ਛਾਬੇ 'ਚ ਸਵਾਰਥ ਹੈ, ਮਤਲਬ ਹੈ, ਨਹੀਂ ਪਿਆਰੇ, ਝੂਠ ਦੇ ਵੱਟੇ ਚੁੱਕਣੇ ਪੈਣਗੇ। ਸਭ ਵਕੀਲ ਕਹਿੰਦਾ ਘੋੜਾ ਖਾਏਗਾ ਕੀ ਜੇ ਘਾਸ ਨਾਲ ਮਾਇਆ ਨਾਲ ਪਿਆਰ ਕਰੇਗਾ ਨਹੀਂ? ਨਹੀਂ ਆਂਦੇ ਨੇਕੀ ਪੂਛ ਪੁੱਛ।
ਠੀਕ ਹੈ ਵੀ ਆ ਸਪਸ਼ਟ ਗੱਲ ਕਰਨੀ ਪਏਗੀ। ਇਹ ਜੋ ਅਸੀਂ ਅੰਦਾਜ਼ੇ ਲਾਉਂਦੇ ਹਾਂ, ਫੋਨ ਆਇਆ ਅੰਦਾਜ਼ਾ ਲਾਤਾ, ਫੋਨ ਆਇਆ ਕੋਈ ਰਿਸ਼ਤੇਦਾਰ ਆਇਆ, ਸੋ ਜੇ ਉਹ ਇਹ ਲੀਡਰ ਹਨ, ਜਥੇਦਾਰ ਹਨ, ਬਾਬੇ ਹਨ, ਇਹਨਾਂ ਤੇ ਰੋਜ਼ ਸੰਗਤ ਨੂੰ ਭੁਗਤਾਉਂਦੇ ਹਨ। ਜਿਹੜੇ ਕੰਮ 'ਚ ਕੋਈ ਪੈ ਜਾਂਦਾ ਹੈ ਉਹਦੇ 'ਚ ਮਾਹਰ ਹੋ ਜਾਂਦਾ ਹੈ, ਤਜਰਬਾ ਵੱਧਦਾ ਹੈ, ਨਵੀਂ ਨਵੀਂ ਖੋਜ ਆਉਂਦੀ ਹੈ, ਉਹਨਾਂ ਨੂੰ ਪਤਾ ਹੈ। ਸੋ ਸੰਤਰੇ ਵੰਡਦੇ ਹੋ, ਸੇਬ ਵੰਡਦੇ ਹੋ, ਬਰਫੀ ਵੰਡਦੇ ਹੋ, ਹਾਂ ਜਿਹੜਾ ਸਵਾਲ ਸੀ ਤਰਕ ਤੇ ਕਰੋ ਹੀ ਨਾ, ਉਹ ਤਾਂ ਸਵਾਲ ਤੇ ਭੁੱਲ ਹੀ ਗਿਆ। ਨਹੀਂ, ਸਰਧਾ ਵਾਲੇ, ਵਿਸ਼ਵਾਸ ਵਾਲੇ ਉਹ ਵੀ ਵੇਖ ਲੈਂਦੇ ਹਨ। ਟੇਕ ਬੱਚੇ ਨੂੰ ਕਹਿੰਦੇ ਆ ਟੇਕ ਮੱਥਾ, ਆਪਣੀ ਪਤਨੀ ਨੂੰ ਆਉਂਦੇ ਆ ਟੇਕ ਮੱਥਾ, ਉਹਨੂੰ ਪਤਾ ਸਿਲੰਡਰ ਹੋ ਗਿਆ ਹੈ, ਵਿਸ਼ਵਾਸ 'ਚ ਹੈ, ਸਰਧਾ 'ਚ ਹੈ। ਅੱਛਾ, ਗੁਰਬਾਣੀ ਤਰਕ ਦੀ ਗੱਲ ਕਰਦੀ ਹੈ, ਅੱਜ ਦੀ ਗੱਲ ਕਰਦੀ ਹੈ, ਵਰਤਮਾਨ ਦੀ ਗੱਲ ਕਰਦੀ ਹੈ। ਸਾਨੂੰ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਅਸੀਂ ਵੱਡੇ ਵਡੇਰਿਆਂ ਦੀ ਛਵੀ ਖਰਾਬ ਕਰਤੀ। ਅੱਛਾ, ਕਹਿੰਦੇ ਸੱਪ ਨੇ ਛਾਂ ਕਰਤੀ। ਨਹੀਂ ਪਿਆਰੇ, ਜ਼ਿੰਮੇਦਾਰ ਗੁਰੂ ਸਾਹਿਬਾਨ ਸੀ। ਕਿਵੇਂ ਮੱਝਾਂ ਛੱਡ ਕੇ ਕਿਵੇਂ ਸੌਂਗੇ ਲੱਤ ਤੇ ਲੱਤ ਰੱਖ ਕੇ? ਨਹੀਂ, ਠੀਕ ਹੈ, ਚਿੱਤਰਕਾਰੀ ਚਿੱਤਰ ਗੁਪਤ ਹੈ, ਸਾਨੂੰ ਕੁਛ ਸਮਝਾਉਣ ਲਈ ਹੋਰ ਕੁਛ ਕਹਿੰਦੇ ਹਨ, ਪਰ ਅਸੀਂ ਅੰਦਾਜ਼ੇ ਲਾਉਂਦੇ ਹਾਂ। ਅੱਛਾ, ਦੁਕਾਨ ਤੇ ਕੋਈ ਆਇਆ, ਸੋ ਸਾਡੇ ਜੋ ਮਾਈਂਡ 'ਚ ਪਹਿਲੋਂ ਪਿਆ ਹੈ ਉਹਦੇ ਹਿਸਾਬ 'ਤੇ ਅਸੀਂ ਕੈਲਕੂਲੇਸ਼ਨ ਕਰਦੇ ਹਾਂ। ਪੀੜ੍ਹੀ ਦਰ ਪੀੜ੍ਹੀ ਆ ਰਿਹਾ ਹੈ, ਕੁਛ ਸਮਾਜ ਤੋਂ, ਕੁਛ ਮਾਤਾ ਪਿਤਾ ਤੋਂ ਇਹ ਸੰਸਕਾਰ ਮਿਲਦੇ ਹਨ। ਉਹ ਹਿਸਾਬ 'ਤੇ ਅਸੀਂ ਸਾਡਾ ਸਰੀਰ ਬਣਤ ਬਣਦੀ ਹੈ। ਤੇਈ ਮਾਤਾ ਤੋਂ, ਤੇਈ ਪਿਤਾ ਤੋਂ ਇਹ ਸ਼ਕਤੀਆਂ ਮਿਲ ਕੇ ਛਿਆਲੀ ਸੌ ਐਕਸ ਵਾਈ ਨਾਲ ਸਾਡਾ ਜਨਮ ਹੁੰਦਾ ਹੈ। ਅਸੀਂ ਬਹੁਤ ਦੂਰੋਂ ਆਏ ਸੀ। ਕਿੱਥੋਂ ਆਏ ਸੀ? ਖੇਤਾਂ 'ਚ। ਖੇਤਾਂ 'ਚ ਭੋਜਨ ਛਕਿਆ। ਇਹ ਬਿਲੀਅਨ ਟ੍ਰਿਲੀਅਨ ਸੰਘਰਸ਼ ਹੋਇਆ।
ਫਿਰ ਬੀਜ ਤਿਆਰ ਹੋਇਆ, ਮਾਂ ਦੇ ਪੇਟ 'ਚ ਗਿਆ, ਸਾਡਾ ਜਨਮ ਹੋਇਆ। ਐਕਸ ਵਾਈ ਐਕਸ ਐਕਸ, ਫਿਰ ਲੜਕਾ ਜਾਂ ਲੜਕੀ ਪੈਦਾ ਹੋਈ। ਸਾਰਾ ਕੁਝ ਖੇਲ ਪਰਮੇਸ਼ਰ ਦਾ ਆਪਣੇ ਆਪ ਚੱਲ ਰਿਹਾ ਹੈ। ਬਿਲੀਅਨ ਟ੍ਰਿਲੀਅਨ ਬੇਅੰਤ ਹਿਸਾਬ ਕਿਤਾਬ ਹੈ ਸਾਰਾ। ਚੁਰਾਸੀ ਇੱਕ ਲੱਖ ਕੱਟ ਚੁਰਾਸੀ ਲੱਖ ਜੂਨ ਸਾਨੂੰ ਸਮਝਾਉਣ ਲਈ ਬਣਾਈ ਹੈ। ਅਸੀਂ ਅੰਦਾਜ਼ੇ ਲਾਉਂਦੇ ਹਾਂ, ਠੀਕ ਹੈ। ਦੁਕਾਨਦਾਰ ਨਾਲ ਜਿਹੜੇ ਗਾਹਕ ਸੌਦਾ ਮੰਗਦੇ ਹਨ, ਉਹ ਅਗਲਾ ਥੋਕ ਦਾ ਲਿਆਉਂਦਾ ਹੈ ਮਾਲ, ਠੀਕ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਇਹ ਚਾਲੀ ਪੌੜੀਆਂ ਆਨੰਦ ਸਾਹਿਬ ਦੀਆਂ ਕੀ ਲੈਣ ਆਏ ਸੀ? ਅਸੀਂ ਆਨੰਦ ਲੈਣ ਆਏ ਸੀ। ਵਿਗਿਆਨ ਨੇ, ਸਾਇੰਸ ਨੇ ਬਾਹਰ ਵੱਡਾ ਕਰਤਾ, ਅੰਦਰ ਨਹੀਂ, ਅੰਦਰ ਸਾਡਾ ਕਮਜ਼ੋਰ ਹੋ ਗਿਆ। ਸਾਰਾ ਨੜਿਨਵੇਂ ਪੁਆਇੰਟ ਸਾਰਾ ਮਨ ਦਾ ਖੇਲ ਹੈ। ਸ਼ਬਦ ਬਹੁਤ ਤਾਕਤਵਰ ਹੈ, ਸਭ ਤੋਂ ਵੱਡਾ ਹਥਿਆਰ ਹੈ। ਅੱਛਾ, ਅਸੀਂ ਬਾਹਰ ਪਹਿਲਾਂ ਦੰਦਾਂ ਨਹੁੰਆਂ ਦਾ ਹਥਿਆਰ ਬਣਾਇਆ, ਫਿਰ ਗੰਡਾਸਾ, ਸਲੋਤਰ, ਡਾਂਗ, ਫਿਰ ਪਿਸਤੌਲ, ਬੰਦੂਕ, ਫਿਰ ਕੇ ਕੇ ਸੰਤਾਲੀ, ਵੱਡੇ ਵੱਡੇ ਹਥਿਆਰ ਬਣਾਏ, ਟੈਂਕ ਬਣਾਏ, ਪਰਮਾਣੂ ਬੰਬ ਬਣਾਏ। ਕਿੱਥੋਂ ਤੱਕ ਪਹੁੰਚੇ? ਅਣੂ ਤੱਕ। ਅੱਛਾ, ਕਹਿੰਦੇ ਹੁਣ ਅਸਮਾਨ 'ਚ ਗੈਸਾਂ ਛੱਡੀਆਂ ਜਾਣਗੀਆਂ, ਇਹ ਇਮਾਰਤਾਂ ਸਭ ਕੁਛ ਐਂ ਹੀ ਰਹੇਗਾ। ਇਹ ਜਾਨਵਰ, ਪਸ਼ੂ, ਮਨੁੱਖ ਸਭ ਖਤਮ ਹੋ ਜਾਣਗੇ। ਅੱਛਾ, ਅਸੀਂ ਇੱਕ ਦੂਜੇ ਤੋਂ ਡਰਨ ਲੱਗ ਪਏ। ਨਹੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਇਹ ਰਸਤਾ ਛੱਡਣਾ ਪਏਗਾ, ਇਹ ਬਰਬਾਦੀ ਦਾ ਰਸਤਾ ਹੈ। ਬਾਹਰ ਵੱਡਾ ਹੋ ਗਿਆ, ਮਾਇਆ ਨਹੀਂ ਸੀ, ਅਨਾਜ ਦੀ ਵੀ ਕਮੀ ਸੀ, ਪਿਆਰ ਸੀ। ਅੱਜ ਨਹੀਂ, ਸਭ ਕੁਛ ਸਾਡੇ ਤੋਂ ਦੂਰ ਹੋ ਰਿਹਾ ਹੈ। ਬਾਹਰ ਵੱਡਾ ਹੋ ਗਿਆ, ਅੰਦਰ ਵੱਡਾ ਹੋਇਆ ਨਹੀਂ। ਜਿਹਨੂੰ ਪੁੱਛੋ ਦੁਖੀ ਦੁਖੀ। ਅੱਛਾ, ਕੋਈ ਪੰਜ ਸੌ ਕਮਾ ਰਿਹਾ ਹੈ, ਕੋਈ ਪੰਜ ਹਜ਼ਾਰ ਇੱਕ ਦਿਨ ਦਾ ਕਮਾ ਰਿਹਾ ਹੈ, ਕੋਈ ਪੰਜ ਲੱਖ, ਪੰਜ ਕਰੋੜ, ਪੰਜ ਅਰਬ ਇੱਕ ਦਿਨ ਦਾ ਕਮਾ ਰਿਹਾ। ਸਾਰਿਆਂ ਦੀ ਕੁੱਤੇ ਝਾਕ ਹੈ, ਦੁੱਗਣੇ ਹੋ ਜਾਣ।
ਅੱਛਾ, ਪਰਮੇਸ਼ਰ ਕਹਿੰਦਾ ਨਿਰਧਨ ਸਰਧਨ ਦੋਨੋਂ ਭਾਈ ਹਨ। ਇਹ ਉਹਦੀ ਖੇਲ ਹੈ। ਤੇਰੇ ਖੇਤਾਂ 'ਚ ਜੀਰੀ ਲਵਾਉਣੀ ਸੀ ਨਾ, ਖੇਤਾਂ 'ਚ ਕੰਮ ਕਰਵਾਉਣਾ ਸੀ, ਉਹਦੀ ਖੇਲ ਹੈ। ਤੇਰਾ ਗੋਬਰ ਚੱਕਿਆ ਜਾਂਦਾ ਹੈ, ਤੇਰੇ ਇਹ ਬਿਸ਼ਟਾ ਵਾਲੇ ਟੈਂਕ ਖਾਲੀ ਕਰਕੇ ਜਾਂਦੇ ਹਨ, ਮਾਇਆ ਲੈ ਜਾਂਦੇ ਹਨ। ਸਾਰਾ ਕੁਛ ਅੰਦਰ ਹੈ। ਬਾਹਰ ਨੇ ਅੰਦਰ ਨਾਲ ਜੁੜਨਾ ਹੈ, ਅੰਦਰ ਨੇ ਬਾਹਰ ਨਾਲ ਜੁੜਨਾ। ਅੱਜ ਮੱਘਰ ਮਹੀਨੇ ਦੀ ਸੰਗਰਾਂਦ, ਸਭ ਦੇ ਘਰ ਖੁਸ਼ੀਆਂ ਆਉਣ, ਬੱਚੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ। ਬੱਚਿਆਂ ਦੀ ਚਿੰਤਾ ਨਾ ਕਰੋ, ਜੋ ਉਹਨਾਂ ਦੇ ਮਾਤਾ ਪਿਤਾ ਹਨ ਉਹਨਾਂ ਨੂੰ ਠੀਕ ਹੋਣਾ ਪਏਗਾ, ਸਾਨੂੰ ਠੀਕ ਹੋਣਾ ਪਏਗਾ। ਸਾਡੇ ਵੱਲ ਵੇਖ ਕੇ ਬੱਚੇ, ਬੱਚਿਆਂ ਦੀ ਚਿੰਤਾ ਘੱਟ ਕਰੋ, ਆਪਣੀ ਚਿੰਤਾ ਕਰੋ। ਆਪਣੇ ਆਪ ਦੇ ਅਸੀਂ ਅੰਤਰਜਾਮੀ ਹਾਂ। ਪਰਮੇਸ਼ਰ ਕਹਿੰਦਾ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਮੈਂ ਚੁਰਾਸੀ ਇੱਕ ਘੱਟ ਚੁਰਾਸੀ ਲੱਖ ਜੂਨ ਸਾਨੂੰ ਮਨੁੱਖ ਜਾਤ ਨੂੰ ਸਮਝਾਉਣ ਲਈ ਪਰਮੇਸ਼ਰ ਨੇ ਬਣਾਈ ਹੈ। ਜੋ ਦੋ ਦੋ ਦਿਸਦੇ ਹਨ, ਇੱਕ ਇੱਕ ਹੀ ਹੈ। ਜੋ ਦਿਨ ਰਾਤ ਦਿਸ ਰਿਹਾ ਹੈ, ਇਹ ਮਾਣ ਅਪਮਾਨ ਬੇਇੱਜ਼ਤੀ ਇੱਜ਼ਤ ਨਹੀਂ, ਇਹ ਲਾਭ ਹਾਨੀ ਪੁੰਨ ਪਾਪ ਨਰਕ ਸੁਰਗ ਨਹੀਂ। ਜੋ ਤੈਨੂੰ ਦੋ ਦੋ ਦਿਸਦੇ ਹਨ, ਇੱਕ ਇੱਕ ਹੈ। ਇਸਤਰੀ ਜਾਤ ਹੋਰ ਹੈ? ਨਹੀਂ, ਉਹ ਵੀ ਮਨੁੱਖ ਜਾਤ ਹੈ। ਸੋ ਤੂੰ ਅੱਜ ਚ ਜੀ, ਵਰਤਮਾਨ ਚ ਜੀ। ਅੱਜ ਕਿੰਨਾ ਇੱਕ ਦਮ ਆਇਆ ਇੰਨਾ, ਜਦੋਂ ਮਰਨ ਯਾਦ ਆਏਗਾ ਕੁਛ ਵੀ ਗਲਤ ਕੰਮ ਨਹੀਂ ਕਰਾਂਗੇ। ਸਾਰੀ ਸਿੱਖਿਆ ਮੇਰੇ ਵਾਸਤੇ ਆਇਆ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਦੁਬਾਰਾ ਫਿਰ ਦਿਲ ਦਿਮਾਗ 'ਚ ਜਾ ਰਿਹਾ ਹੈ, ਮੈਂ ਆਪਣੀ ਸੰਗਤ ਕਰ ਰਿਹਾ ਹਾਂ ਜੀ। ਸੋ ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਇਹ ਵਾਜਾ ਖਰਾਬ ਵਾਜਾ ਨਹੀਂ, ਸੁਰ ਇਹਨੇ ਕੱਢਣੀ। ਅੱਛਾ, ਅੱਜ ਘਰ ਘਰ 'ਚ ਬੇਸੁਰਾ ਕੰਮ ਹੈ। ਅੱਛਾ, ਸਾਨੂੰ ਜੀਵਨ ਜਾਚ ਨਹੀਂ ਆਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਬਹੁਤ ਲੋਕਾਂ ਗੱਲਾਂ ਕੀਤੀਆਂ, ਵੱਟੇ ਮਾਰੇ। ਕਹਿੰਦੇ ਹਨ ਅਗਲਾ ਪਾਗਲ ਬੌਰਾ, ਜੋ ਕਿਸੇ ਗੱਲ ਨੂੰ ਪਾ ਲੈਂਦਾ ਹੈ। ਠੀਕ ਹੈ, ਇਹ ਭਗਤਾਂ ਤੇ ਸੰਸਾਰੀਆਂ ਨੂੰ ਵੇਖਣਾ ਕਿਸੇ ਵਿਰਲੇ ਦਾ ਖੇਲ ਹੈ। ਇਹ ਪੰਜਾਹ ਹਜ਼ਾਰ ਮਨੁੱਖ ਜਾਤ ਤੇ ਖੋਜ ਕੀਤੀ, ਕੋਈ ਹੈ ਗੁਰਮੁਖ? ਨਹੀਂ, ਗੁਰਮੁਖ ਇੱਕ ਵੀ ਨਹੀਂ, ਗੁਰਮੁਖ ਵਿਰਲੇ ਹਨ। ਸੋ ਗੁਰਮੁਖ ਬਾਜੀ ਜਿੱਤ ਕੇ ਜਾਣਗੇ, ਅਸੀਂ ਮਨ ਦੀਆਂ ਮਰਜ਼ੀਆਂ ਕਰਕੇ ਬਾਜੀ ਹਾਰ ਜਾਵਾਂਗੇ।
ਇਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਏਕਤਾ ਵਾਸਤੇ ਆਏ ਸੀ। ਆ ਬੈਠੇ ਸਾਰੇ ਪੰਡਤ ਬੈਠੇ, ਬ੍ਰਾਹਮਣ ਬੈਠੇ, ਸਾਰੇ ਬੈਠੇ, ਭਗਤ ਸਾਹਿਬਾਨ, ਇਹ ਪੈਂਤੀ ਛੱਤੀ ਬੈਠੇ, ਜਿਨ੍ਹਾਂ ਦੀ ਇੱਕ ਵਿਚਾਰਧਾਰਾ ਹੈ, ਇੱਕ ਸੋਚ ਹੈ, ਇੱਕ ਨਜ਼ਰੀਆ ਹੈ, ਇੱਕ ਅੰਦਾਜ਼ਾ ਹੈ। ਇੱਕੋ ਹੀ ਹੈ ਭਾਈ, ਇੱਕੋ ਹੈ, ਇੱਕੋ ਹੈ ਭਾਈ। ਸਾਰੀ ਵਿਆਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਦੀ ਹੈ। ਪੁੱਠੀ ਗਿਣਤੀ ਵਾਲਾ ਜੀਵਨ ਹੈ। ਅੱਛਾ, ਇੱਕੋ ਇੱਕੋ ਹੀ ਹੈ। ਇਹ ਬੁਝਾਰਤ ਵਿਰਲੇ ਨੂੰ ਬੁੱਝਣੀ ਪਏਗੀ, ਧਰਮੀ ਬਣਨਾ ਪਏਗਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਤੇਰੇ ਵਰਗਾ ਹੀ ਹੈ ਦੂਸਰਾ, ਜਿਵੇਂ ਦਾ ਤੂੰ ਸੋਚਦਾ ਉਹੀ ਦੂਸਰਾ ਸੋਚ ਰਿਹਾ ਹੈ। ਸਪਸ਼ਟ ਗੱਲ ਕਰਨੀ ਪਏਗੀ। ਅੰਦਾਜ਼ੇ ਛੱਡ ਦੇ, ਬਹੁਤ ਕੁਛ ਹੈ ਇੱਥੇ। ਅੱਛਾ, ਅਸੀਂ ਅੰਦਾਜ਼ੇ ਲਾਉਂਦੇ ਹਾਂ। ਸੋ ਇੱਕ ਸੁਧਰਿਆ ਹੋਇਆ ਆਦਮੀ ਬਹੁਤ ਤਾਕਤ ਰੱਖਦਾ ਹੈ। ਇਹ ਖਾਲਸਾ ਕੌਣ ਹੈ? ਖਾਲਸਾ ਹੈ ਪਰਮੇਸ਼ਰ ਦੀ ਵਿਵੇਕ ਬੁੱਧ। ਉਹ ਆਪ ਹੀ ਖਾਲਸਾ ਹੈ, ਉਹਦਾ ਰਾਜ ਕੋਈ ਨਹੀਂ ਹਿਲਾ ਸਕਦਾ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕਾਨੂੰਨ ਰੂਪ ਹੈ, ਉਹ ਸਮੇਂ 'ਚ ਹੈ ਜੀ। ਆਪਣੇ ਆਪ ਸਾਰਾ ਖੇਲ ਚੱਲ ਰਿਹਾ, ਸਭ ਕੁਝ ਅੰਦਰੋਂ ਪ੍ਰਾਪਤ ਹੋਏਗਾ। ਸੋ ਤੂੰ ਮਾਇਆ ਦੇ, ਮਾਇਆ ਕਮਾ, ਅੰਦਰੋਂ ਆ ਜਾਏਗਾ। ਆਨਲਾਈਨ ਮੰਗਾ ਲੈ ਜੋ ਮਰਜੀ। ਠੀਕ ਹੈ, ਮਿਹਨਤ ਕਰਨੀ ਪਏਗੀ। ਸਾਰਾ ਏਕਤਾ ਦਾ ਪ੍ਰਚਾਰ ਹੋਇਆ। ਆ ਭਗਤ ਬੈਠੇ ਹਨ, ਜਿਵੇਂ ਕਿਸੇ ਜੀਣਾ ਹੈ ਜੀਓ, ਪਰਮੇਸ਼ਰ ਵੱਲੋਂ ਆਜ਼ਾਦੀ ਹੈ ਜੀ। ਇਹ ਖਰਾਬ ਵਾਜਾ, ਬੇਸੁਰਾ ਵਾਜਾ ਨਹੀਂ ਚੱਲਣਾ ਪਿਆਰੇ। ਅੱਜ ਘਰ ਘਰ ਕਲੇਸ਼ ਹੈ, ਸਭ ਕੁਛ ਘਰ ਘਰ ਹੈ ਜੀ। ਪਰਮੇਸ਼ਰ ਨੇ ਸਾਨੂੰ ਅੰਤਰਜਾਮੀ ਬਣਾਇਆ, ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ ਜੀ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਉਣ ਵਜਾਇਆ, ਵਜਾਇਆ ਵਾਜਾ ਪਉਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਵ ਨਿਧ ਤਿਸ ਦਾ ਅੰਤਰ ਰਜਾਈ ਪਾਇਆ। ਕਹਿ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੇ ਵਾਜਾ ਪਉਣ ਵਜਾਇਆ। ਕਹਿ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੇ ਵਾਜਾ ਪਉਣ ਵਜਾਇਆ।
ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ, ਬਾਹਰੋਂ ਘਰ ਨੂੰ ਆਉਣਾ ਪਏਗਾ। ਰਾਮਾਨੰਦ ਜੀ ਭਗਤ ਜੀ ਕਹਿੰਦੇ, ਜਦੋਂ ਇੱਥੇ ਆਇਆ, ਖੁੱਲ੍ਹਾ ਦਰਬਾਰ ਹੈ, ਅੰਦਰ ਹੀ ਹੈ ਸਭ ਕੁਛ, ਉੱਥੇ ਕਿਉਂ ਜਾਈਏ? ਅਸੀਂ ਲੈਣ ਆਏ ਸੀ ਆਨੰਦ, ਪਰਮ ਸੁੱਖ, ਪਰਮਾਨੰਦ, ਉਹ ਅੰਦਰੋਂ ਮਿਲੇਗਾ। ਇੱਕ ਸੁੱਖ ਹੈ, ਇਹ ਰੁੱਖ ਦੀ ਛਾਂ ਵਾਂਗੂ ਹੈ। ਜਿਵੇਂ ਮਹਾਂਪੁਰਸ਼ ਹੁੰਦੇ ਹਨ, ਉਹ ਬਾਹਰੋਂ ਅਸੀਂ ਜੇਠ ਹਾੜ ਦੀ ਗਰਮੀ 'ਚ ਰੁੱਖ ਥੱਲੇ ਆਉਂਦੇ ਹਾਂ, ਛਾਂ ਮਿਲਦੀ ਹੈ, ਪੂਰਨੇ ਪਾਉਂਦੇ ਹਨ, ਸਾਨੂੰ ਸੌਖਾ ਕਰਦੇ ਹਨ। ਸੋ ਬਾਹਰੋਂ ਘਰ ਨੂੰ ਆਉਣਾ ਪਏਗਾ। ਇਹ ਸਰੀਰ 'ਚ ਹੀ ਹੈ ਸਭ ਕੁਛ। ਕੀ ਲੈਣਾ ਹੈ? ਖੋਜਣਾ ਪਏਗਾ, ਹਰ ਰੋਜ਼ ਖੋਜਣਾ ਪਏਗਾ। ਤੂੰ ਫਿਰ ਪਰੇਸ਼ਾਨ ਨਾ ਹੋਏਗਾ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣ ਬਖਸ਼ ਲੈਣਾ ਜੀ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ। ਅੰਦਰ ਹੀ ਹੈ ਪਤੀ, ਪਤਨੀ, ਬੱਚੇ, ਘਰ, ਬੰਗਲਾ, ਗਾੜੀ, ਸਭ ਕੁਝ ਅੰਦਰ ਹੀ ਹੈ। ਆਪਣੇ ਆਪ ਨੂੰ ਅਧਿਕਾਰੀ ਬਣਨਾ ਪਏਗਾ ਜੀ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਕੁਛ ਵੀ ਨਹੀਂ ਮੈਂ ਗਲਤ ਕਰਦਾ, ਉਹਦਾ ਤਮਾਸ਼ਾ ਦੇਖ ਪਿਆਰੇ, ਆਪਣੇ ਆਪ ਨੂੰ ਵੇਖ, ਸੰਸਾਰ ਨੂੰ ਵੇਖ ਜੀ, ਘਰ ਦੀ ਖਬਰ ਲੈ, ਆਪਣੇ ਆਪ ਦੀ ਜਾਣ ਪਛਾਣ ਕਰ, ਸਭ ਕੁਝ ਅੰਦਰ ਹੀ ਹੈ ਜੀ।